China Dor ਵੇਚਣ ਵਾਲਾ ਇੱਕ ਵਿਅਕਤੀ Bathinda Police ਵੱਲੋਂ ਕਾਬੂ ਕੀਤਾ ਗਿਆ। ਇਸ ਕੇਸ ਨੂੰ ਲੈ ਕੇ ਸਾਡੇ ਨਾਲ ਗੱਲਬਾਤ ਕਰਨ ਲਈ ਡੀਐਸਪੀ ਸਿਟੀ ਵਨ ਅੰਮ੍ਰਿਤਪਾਲ ਸਿੰਘ ਭਾਟੀ ਮੌਜੂਦ ਹੈ। ਗੱਲਬਾਤ ਕਰਦੇ ਹਾਂ। ਸਰ, ਇੱਕ ਵਿਅਕਤੀ ਕਾਬੂ ਕੀਤਾ ਗਿਆ ਹੈ ਜੋ China Dor ਦੀ ਸਪਲਾਈ ਕਰਦਾ ਸੀਗਾ, ਕੀ ਹੈ ਪੂਰਾ ਮਾਮਲਾ?
ਅੱਜ ਸਾਡੇ ਪੀਸੀਆਰ ਦੇ ਮੁਲਾਜ਼ਮਾਂ ਨੇ ਇੱਕ ਬਲੈਰੋ ਪਿਕਅਪ ਇੰਟਰਸੈਪਟ ਕੀਤੀ ਸੀ, ਜਿਹਦੇ ਚੋਂ ਕਰੀਬ ਚੌਂਹਠ ਗੱਟੂ ਜਿਹੜੇ China Dor ਦੇ ਬਰਾਮਦ ਹੋਏ ਤੇ ਇੱਕ ਬੰਦਾ ਉਹਦੇ ਚੋਂ ਹੁਣ ਤੱਕ ਅਰੈਸਟ ਹੋਇਆ। ਉਹਤੇ ਐਫ ਆਈ ਆਰ ਦਿੱਤੀ ਜਾ ਰਹੀ ਹੈ ਜੀ।
ਸਰ, ਜੇ ਗੱਲ ਕਰੀਏ ਕਿੰਨੇ ਟਾਈਮ ਤੋਂ ਇਹ China Dor ਵੇਚਣ ਦਾ ਕੰਮ ਕਰ ਰਿਹਾ ਸੀ ਵਿਅਕਤੀ?
ਨਹੀਂ, ਹਜੇ ਮੁੱਢਲੀ ਤਫਤੀਸ਼ ਹੈ ਜੀ। ਹਜੇ ਉਹਨਾਂ ਨੂੰ ਮੈਂ ਵੀ ਪੁੱਛਗਿੱਛ ਕਰਨੀ ਹੈ, ਐਸਐਚਓ ਸਾਹਿਬ ਨੇ ਵੀ ਪੁੱਛਗਿੱਛ ਕਰਨੀ ਹੈ। ਉਹ ਜਿਵੇਂ ਉਹਨਾਂ ਨਾਲ ਪੁੱਛਗਿੱਛ ਕਰਾਂਗੇ, ਉਹਦਾ ਅੱਗੇ ਕਸਟਡੀ 'ਚ ਉਹਦੇ ਤੋਂ ਇੰਟਰੋਗੇਸ਼ਨ ਹੋਊਗੀ, ਜੋ ਤੱਥ ਸਾਹਮਣੇ ਆਉਂਦੇ ਤੁਹਾਨੂੰ ਦੱਸੇ ਜਾਣਗੇ।
ਸਰ, ਇਹ ਹੋਰ ਵੀ ਕੋਈ ਕੰਮਕਾਰ ਕਰਦਾ ਹੈ ਕਿ China Dor ਦਾ ਹੀ ਕੰਮ ਕਰਦਾ ਹੈ?
ਅਜੇ ਜਿਵੇਂ ਤੁਹਾਨੂੰ ਦੱਸਿਆ ਵੀ ਆਪਾਂ ਇੱਥੇ ਹੀ ਖੜੇ ਆ ਹਜੇ ਤੇ ਉਧਰੋਂ ਕਾਰਵਾਈ ਚੱਲ ਰਹੀ ਹੈ, ਉੱਥੇ ਜਾ ਕੇ ਉਹ ਸਾਰੀ ਗੱਲ ਤੁਹਾਨੂੰ ਦੱਸੀ ਜਾਊਗੀ।
Bathinda ਦੇ ਕਿਹੜੇ ਏਰੀਏ ਚੋਂ China Dor ਬਰਾਮਦ ਕੀਤੀ ਗਈ ਹੈ?
ਇਹ ਸਿਰਕੀ ਬਾਜ਼ਾਰ ਛੋੜਿਆ ਜੀ, ਕਾਲਿਆਂ ਵਾਲੀ ਤੋਂ ਕਹਿੰਦੇ ਆ ਰਿਹਾ ਸੀਗਾ।
ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ Bathinda Police ਵੱਲੋਂ?
ਇਹ ਤੇ ਐਫ ਆਈ ਆਰ ਦਿੱਤੀ ਜਾ ਰਹੀ ਹੈ ਅੰਡਰ এনवायरमेंटਲ ਪ੍ਰੋਟੈਕਸ਼ਨ ਐਕਟ ਤੇ ਰੈਲੇਵੈਂਟ ਸੈਕਸ਼ਨਸ ਆਫ ਬੀਐਨਐਸ।
ਇਹ Bathinda ਦਾ ਹੀ ਰਹਿਣ ਵਾਲਾ ਜੀ?
ਨਹੀਂ ਜੀ, ਇਹ Bathinda ਦਾ ਨਹੀਂ ਰਹਿਣ ਵਾਲਾ ਤੇ ਇੱਕ ਥੋੜਾ ਰਾਮਾ ਮੰਡੀ ਦਾ ਰਹਿਣ ਵਾਲਾ।
ਰਾਮਾ ਮੰਡੀ। ਸਰ, ਇਸ ਤਰ੍ਹਾਂ ਦੇ ਜਿਹੜੇ China Dor ਦਾ ਕੰਮ ਕਰ ਰਹੇ ਆ, ਉਹਨਾਂ ਨੂੰ ਕੀ ਵਾਰਨਿੰਗ ਦੇਣਾ ਚਾਹੁੰਦੇ ਹੋ?
ਉਹਨਾਂ ਨੂੰ ਵਾਰਨਿੰਗ ਵੀ ਹੈ ਜੀ ਤੇ ਨਸੀਹਤ ਵੀ ਹੈ ਵੀ ਇਹ ਇਕੱਲਾ এনवायरमेंਟਲ ਹੈਜ਼ਰਡ ਨਹੀਂ, ਇਹਦੇ ਨਾਲ ਲੋਕਾਂ ਦੀ, ਬੱਚਿਆਂ ਦੀ ਜਾਨ ਨੂੰ ਵੀ ਖਤਰਾ ਹੈ। ਜਿਹੜਾ ਇਹ ਰਸਤੇ 'ਚ ਟੂ ਵੀਲਰ ਸਵਾਰ ਹੈ, ਉਹਨਾਂ ਦੇ ਗਲ 'ਚ ਫਸ ਜਾਂਦੀ ਹੈ। ਇੱਕ ਖੰਨੇ ਇੰਸੀਡੈਂਟ ਹੋਇਆ ਸੀ, ਬੰਦੇ ਦੀ ਜਾਨ ਚਲੀ ਗਈ ਸੀ। ਤੇ ਇਹ ਆਪਣੀ ਨੈਤਿਕ ਜ਼ਿੰਮੇਵਾਰੀ ਬਣ ਜਾਂਦੀ ਹੈ ਵੀ ਆਪਾਂ ਵੀ ਇਸ ਚੀਜ਼ ਤੋਂ ਗੁਰੇਜ਼ ਕਰੀਏ ਤੇ ਗਾਂਹ ਅੱਗੇ ਆਪਣੇ ਬੱਚਿਆਂ ਨੂੰ ਤੇ ਦੁਕਾਨਦਾਰਾਂ ਨੂੰ ਵੀ ਦੱਸੀਏ। ਜੇ ਇਹਨੂੰ ਖਰੀਦਣਾ ਬੰਦ ਕਰ ਦਿਆਂਗੇ ਤੇ ਵਿਕਣੀ ਬੰਦ ਹੋ ਜਾਊਗੀ।
ਜਿਵੇਂ ਲਗਾਤਾਰ China Dor ਵੇਚ ਰਿਹਾ ਕਈ ਵਿਅਕਤੀ, ਉਹਨਾਂ ਨੂੰ ਕੀ ਸਖਤ ਵਾਰਨਿੰਗ ਦੇਣਾ ਚਾਹੁੰਦੇ ਹੋ?
ਦੇਖੋ, ਉਹਨਾਂ ਨੂੰ ਸਿੱਧੀ ਵਾਰਨਿੰਗ ਹੈ ਜੀ ਵੀ ਜੇ ਕੋਈ China Dor ਵੇਚਦਾ ਤੇ ਫੜਿਆ ਗਿਆ ਜਾਂ ਉਹਦੇ ਕਬਜ਼ੇ ਚੋਂ ਫੜੀ ਗਈ ਤਾਂ ਸਖਤ ਕਾਰਵਾਈ ਹੋਊਗੀ, ਐਫ ਆਈ ਆਰ ਉਹਤੇ ਰਜਿਸਟਰ ਹੋਊਗੀ।
ਬਿਲਕੁਲ ਜੀ ਬਿਲਕੁਲ, ਏਸੀ ਡੀਐਸਪੀ ਸਿਟੀ ਵਨ ਅੰਮ੍ਰਿਤਪਾਲ ਸਿੰਘ ਭਾਟੀ, ਜਿਨ੍ਹਾਂ ਨੇ ਕਿਹਾ ਕਿ ਇਸ ਵਿਅਕਤੀ ਤੇ Bathinda Police ਵੱਲੋਂ ਬਣਦੀ ਕਾਰਵਾਈ ਜਿਹੜੀ ਕੀਤੀ ਜਾ ਰਹੀ ਹੈ ਅਤੇ ਉਹਨਾਂ ਨੇ ਖਾਸ ਤੌਰ ਤੇ China Dor ਵੇਚਣ ਵਾਲੇ ਵਿਅਕਤੀਆਂ ਨੂੰ ਕਿਹਾ ਕਿ ਜੇ ਕੋਈ ਵੀ ਵਿਅਕਤੀ China Dor ਵੇਚਦਾ ਫੜਿਆ ਗਿਆ ਤਾਂ ਉਸ ਤੇ Bathinda Police ਵੱਲੋਂ ਕੀਤੀ ਜਾਵੇਗੀ ਸਖਤ ਤੋਂ ਸਖਤ ਕਾਰਵਾਈ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਕੀਵਾਲ, dainiksavera ਟੀਵੀ, Bathinda.
China Dor ਵੇਚਣ ਵਾਲਾ ਇੱਕ ਵਿਅਕਤੀ Bathinda Police ਵੱਲੋਂ ਕਾਬੂ ਕੀਤਾ ਗਿਆ। ਇਸ ਕੇਸ ਨੂੰ ਲੈ ਕੇ ਸਾਡੇ ਨਾਲ ਗੱਲਬਾਤ ਕਰਨ ਲਈ ਡੀਐਸਪੀ ਸਿਟੀ ਵਨ ਅੰਮ੍ਰਿਤਪਾਲ ਸਿੰਘ ਭਾਟੀ ਮੌਜੂਦ ਹੈ। ਗੱਲਬਾਤ ਕਰਦੇ ਹਾਂ। ਸਰ, ਇੱਕ ਵਿਅਕਤੀ ਕਾਬੂ ਕੀਤਾ ਗਿਆ ਹੈ ਜੋ China Dor ਦੀ ਸਪਲਾਈ ਕਰਦਾ ਸੀਗਾ, ਕੀ ਹੈ ਪੂਰਾ ਮਾਮਲਾ?
ਅੱਜ ਸਾਡੇ ਪੀਸੀਆਰ ਦੇ ਮੁਲਾਜ਼ਮਾਂ ਨੇ ਇੱਕ ਬਲੈਰੋ ਪਿਕਅਪ ਇੰਟਰਸੈਪਟ ਕੀਤੀ ਸੀ, ਜਿਹਦੇ ਚੋਂ ਕਰੀਬ ਚੌਂਹਠ ਗੱਟੂ ਜਿਹੜੇ China Dor ਦੇ ਬਰਾਮਦ ਹੋਏ ਤੇ ਇੱਕ ਬੰਦਾ ਉਹਦੇ ਚ ਹੁਣ ਤੱਕ ਅਰੈਸਟ ਹੋਇਆ। ਉਹਤੇ ਐਫ ਆਈ ਆਰ ਦਿੱਤੀ ਜਾ ਰਹੀ ਹੈ ਜੀ।
ਸਰ, ਜੇ ਗੱਲ ਕਰੀਏ ਕਿੰਨੇ ਟਾਈਮ ਤੋਂ ਇਹ China Dor ਵੇਚਣ ਦਾ ਕੰਮ ਕਰ ਰਿਹਾ ਸੀ ਵਿਅਕਤੀ?
ਨਹੀਂ, ਹਜੇ ਮੁੱਢਲੀ ਤਫਤੀਸ਼ ਹੈ ਜੀ। ਹਜੇ ਉਹਨਾਂ ਨੂੰ ਮੈਂ ਵੀ ਪੁੱਛਗਿੱਛ ਕਰਨੀ ਹੈ, ਐਸਐਚਓ ਸਾਹਿਬ ਨੇ ਵੀ ਪੁੱਛਗਿੱਛ ਕਰਨੀ ਹੈ। ਉਹ ਜਿਵੇਂ ਉਹਨਾਂ ਨਾਲ ਪੁੱਛਗਿੱਛ ਕਰਾਂਗੇ, ਉਹਦਾ ਅੱਗੇ ਕਸਟਡੀ 'ਚ ਉਹਦੇ ਤੋਂ ਇੰਟਰੋਗੇਸ਼ਨ ਹੋਊਗੀ, ਜੋ ਤੱਥ ਸਾਹਮਣੇ ਆਉਂਦੇ ਤੁਹਾਨੂੰ ਦੱਸੇ ਜਾਣਗੇ।
ਸਰ, ਇਹ ਹੋਰ ਵੀ ਕੋਈ ਕੰਮਕਾਰ ਕਰਦਾ ਹੈ ਕਿ China Dor ਦਾ ਹੀ ਕੰਮ ਕਰਦਾ ਹੈ?
ਅਜੇ ਜਿਵੇਂ ਤੁਹਾਨੂੰ ਦੱਸਿਆ ਵੀ ਆਪਾਂ ਇੱਥੇ ਹੀ ਖੜੇ ਆ ਹਜੇ ਤੇ ਉਧਰੋਂ ਕਾਰਵਾਈ ਚੱਲ ਰਹੀ ਹੈ, ਉੱਥੇ ਜਾ ਕੇ ਉਹ ਸਾਰੀ ਗੱਲ ਤੁਹਾਨੂੰ ਦੱਸੀ ਜਾਊਗੀ।
Bathinda ਦੇ ਕਿਹੜੇ ਏਰੀਏ ਚੋਂ China Dor ਬਰਾਮਦ ਕੀਤੀ ਗਈ ਹੈ?
ਇਹ ਸਿਰਕੀ ਬਾਜ਼ਾਰ ਛੋੜਿਆ ਜੀ, ਕਾਲਿਆਂ ਵਾਲੀ ਤੋਂ ਕਹਿੰਦੇ ਆ ਰਿਹਾ ਸੀਗਾ।
ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ Bathinda Police ਵੱਲੋਂ?
ਇਹ ਤੇ ਐਫ ਆਈ ਆਰ ਦਿੱਤੀ ਜਾ ਰਹੀ ਹੈ ਅੰਡਰ এনवायरमेंटਲ ਪ੍ਰੋਟੈਕਸ਼ਨ ਐਕਟ ਤੇ ਰੈਲੇਵੈਂਟ ਸੈਕਸ਼ਨਸ ਆਫ ਬੀਐਨਐਸ।
ਇਹ Bathinda ਦਾ ਹੀ ਰਹਿਣ ਵਾਲਾ ਜੀ?
ਨਹੀਂ ਜੀ, ਇਹ Bathinda ਦਾ ਨਹੀਂ ਰਹਿਣ ਵਾਲਾ ਤੇ ਇੱਕ ਥੋੜਾ ਰਾਮਾ ਮੰਡੀ ਦਾ ਰਹਿਣ ਵਾਲਾ।
ਰਾਮਾ ਮੰਡੀ। ਸਰ, ਇਸ ਤਰ੍ਹਾਂ ਦੇ ਜਿਹੜੇ China Dor ਦਾ ਕੰਮ ਕਰ ਰਹੇ ਆ, ਉਹਨਾਂ ਨੂੰ ਕੀ ਵਾਰਨਿੰਗ ਦੇਣਾ ਚਾਹੁੰਦੇ ਹੋ?
ਉਹਨਾਂ ਨੂੰ ਵਾਰਨਿੰਗ ਵੀ ਹੈ ਜੀ ਤੇ ਨਸੀਹਤ ਵੀ ਹੈ ਵੀ ਇਹ ਇਕੱਲਾ এনवायरमेंਟਲ ਹੈਜ਼ਰਡ ਨਹੀਂ, ਇਹਦੇ ਨਾਲ ਲੋਕਾਂ ਦੀ, ਬੱਚਿਆਂ ਦੀ ਜਾਨ ਨੂੰ ਵੀ ਖਤਰਾ ਹੈ। ਜਿਹੜਾ ਇਹ ਰਸਤੇ 'ਚ ਟੂ ਵੀਲਰ ਸਵਾਰ ਹੈ, ਉਹਨਾਂ ਦੇ ਗਲ 'ਚ ਫਸ ਜਾਂਦੀ ਹੈ। ਇੱਕ ਖੰਨੇ ਇੰਸੀਡੈਂਟ ਹੋਇਆ ਸੀ, ਬੰਦੇ ਦੀ ਜਾਨ ਚਲੀ ਗਈ ਸੀ। ਤੇ ਇਹ ਆਪਣੀ ਨੈਤਿਕ ਜ਼ਿੰਮੇਵਾਰੀ ਬਣ ਜਾਂਦੀ ਹੈ ਵੀ ਆਪਾਂ ਵੀ ਇਸ ਚੀਜ਼ ਤੋਂ ਗੁਰੇਜ਼ ਕਰੀਏ ਤੇ ਗਾਂਹ ਅੱਗੇ ਆਪਣੇ ਬੱਚਿਆਂ ਨੂੰ ਤੇ ਦੁਕਾਨਦਾਰਾਂ ਨੂੰ ਵੀ ਦੱਸੀਏ। ਜੇ ਇਹਨੂੰ ਖਰੀਦਣਾ ਬੰਦ ਕਰ ਦਿਆਂਗੇ ਤਾਂ ਵਿਕਣੀ ਬੰਦ ਹੋ ਜਾਊਗੀ।
ਜਿਵੇਂ ਲਗਾਤਾਰ China Dor ਵੇਚ ਰਿਹਾ ਕਈ ਵਿਅਕਤੀ, ਉਹਨਾਂ ਨੂੰ ਕੀ ਸਖਤ ਵਾਰਨਿੰਗ ਦੇਣਾ ਚਾਹੁੰਦੇ ਹੋ?
ਦੇਖੋ, ਉਹਨਾਂ ਨੂੰ ਸਿੱਧੀ ਵਾਰਨਿੰਗ ਹੈ ਜੀ ਵੀ ਜੇ ਕੋਈ China Dor ਵੇਚਦਾ ਤੇ ਫੜਿਆ ਗਿਆ ਜਾਂ ਉਹਦੇ ਕਬਜ਼ੇ ਚੋਂ ਫੜੀ ਗਈ ਤਾਂ ਸਖਤ ਕਾਰਵਾਈ ਹੋਊਗੀ, ਐਫ ਆਈ ਆਰ ਉਹਤੇ ਰਜਿਸਟਰ ਹੋਊਗੀ।
ਬਿਲਕੁਲ ਜੀ ਬਿਲਕੁਲ। ਇਹ ਸੀ ਡੀਐਸਪੀ ਸਿਟੀ ਵਨ ਅੰਮ੍ਰਿਤਪਾਲ ਸਿੰਘ ਭਾਟੀ, ਜਿਨ੍ਹਾਂ ਨੇ ਕਿਹਾ ਕਿ ਇਸ ਵਿਅਕਤੀ ਤੇ Bathinda Police ਵੱਲੋਂ ਬਣਦੀ ਕਾਰਵਾਈ ਜਿਹੜੀ ਕੀਤੀ ਜਾ ਰਹੀ ਹੈ ਅਤੇ ਉਹਨਾਂ ਨੇ ਖਾਸ ਤੌਰ ਤੇ China Dor ਵੇਚਣ ਵਾਲੇ ਵਿਅਕਤੀਆਂ ਨੂੰ ਕਿਹਾ ਕਿ ਜੇ ਕੋਈ ਵੀ ਵਿਅਕਤੀ China Dor ਵੇਚਦਾ ਫੜਿਆ ਗਿਆ ਤਾਂ ਉਸ ਤੇ Bathinda Police ਵੱਲੋਂ ਕੀਤੀ ਜਾਵੇਗੀ ਸਖਤ ਤੋਂ ਸਖਤ ਕਾਰਵਾਈ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਕੀਵਾਲ, dainiksavera ਟੀਵੀ, Bathinda. China Dor ਵੇਚਣ ਵਾਲਾ ਇੱਕ ਵਿਅਕਤੀ Bathinda Police ਵੱਲੋਂ ਕਾਬੂ ਕੀਤਾ ਗਿਆ। ਇਸ ਕੇਸ ਨੂੰ ਲੈ ਕੇ ਸਾਡੇ ਨਾਲ ਗੱਲਬਾਤ ਕਰਨ ਲਈ ਡੀਐਸਪੀ ਸਿਟੀ ਵਨ ਅੰਮ੍ਰਿਤਪਾਲ ਸਿੰਘ ਭਾਟੀ ਮੌਜੂਦ ਹੈ। ਗੱਲਬਾਤ ਕਰਦੇ ਹਾਂ। ਸਰ, ਇੱਕ ਵਿਅਕਤੀ ਕਾਬੂ ਕੀਤਾ ਗਿਆ ਹੈ ਜੋ China Dor ਦੀ ਸਪਲਾਈ ਕਰਦਾ ਸੀਗਾ, ਕੀ ਹੈ ਪੂਰਾ ਮਾਮਲਾ?
ਅੱਜ ਸਾਡੇ ਪੀਸੀਆਰ ਦੇ ਮੁਲਾਜ਼ਮਾਂ ਨੇ ਇੱਕ ਬਲੈਰੋ ਪਿਕਅਪ ਇੰਟਰਸੈਪਟ ਕੀਤੀ ਸੀ, ਜਿਹਦੇ ਚੋਂ ਕਰੀਬ ਚੌਂਹਠ ਗੱਟੂ ਜਿਹੜੇ China Dor ਦੇ ਬਰਾਮਦ ਹੋਏ ਤੇ ਇੱਕ ਬੰਦਾ ਉਹਦੇ ਚ ਹੁਣ ਤੱਕ ਅਰੈਸਟ ਹੋਇਆ। ਉਹਤੇ ਐਫ ਆਈ ਆਰ ਦਿੱਤੀ ਜਾ ਰਹੀ ਹੈ ਜੀ।
ਸਰ, ਜੇ ਗੱਲ ਕਰੀਏ ਕਿੰਨੇ ਟਾਈਮ ਤੋਂ ਇਹ China Dor ਵੇਚਣ ਦਾ ਕੰਮ ਕਰ ਰਿਹਾ ਸੀ ਵਿਅਕਤੀ?
ਨਹੀਂ, ਹਜੇ ਮੁੱਢਲੀ ਤਫਤੀਸ਼ ਹੈ ਜੀ। ਹਜੇ ਉਹਨਾਂ ਨੂੰ ਮੈਂ ਵੀ ਪੁੱਛਗਿੱਛ ਕਰਨੀ ਹੈ, ਐਸਐਚਓ ਸਾਹਿਬ ਨੇ ਵੀ ਪੁੱਛਗਿੱਛ ਕਰਨੀ ਹੈ। ਉਹ ਜਿਵੇਂ ਉਹਨਾਂ ਨਾਲ ਪੁੱਛਗਿੱਛ ਕਰਾਂਗੇ, ਉਹਦਾ ਅੱਗੇ ਕਸਟਡੀ 'ਚ ਉਹਦੇ ਤੋਂ ਇੰਟਰੋਗੇਸ਼ਨ ਹੋਊਗੀ, ਜੋ ਤੱਥ ਸਾਹਮਣੇ ਆਉਂਦੇ ਤੁਹਾਨੂੰ ਦੱਸੇ ਜਾਣਗੇ।
ਸਰ, ਇਹ ਹੋਰ ਵੀ ਕੋਈ ਕੰਮਕਾਰ ਕਰਦਾ ਹੈ ਕਿ China Dor ਦਾ ਹੀ ਕੰਮ ਕਰਦਾ ਹੈ?
ਅਜੇ ਜਿਵੇਂ ਤੁਹਾਨੂੰ ਦੱਸਿਆ ਵੀ ਆਪਾਂ ਇੱਥੇ ਹੀ ਖੜੇ ਆ ਹਜੇ ਤੇ ਉਧਰੋਂ ਕਾਰਵਾਈ ਚੱਲ ਰਹੀ ਹੈ, ਉੱਥੇ ਜਾ ਕੇ ਉਹ ਸਾਰੀ ਗੱਲ ਤੁਹਾਨੂੰ ਦੱਸੀ ਜਾਊ।
Bathinda ਦੇ ਕਿਹੜੇ ਏਰੀਆ ਚੋਂ China Dor ਬਰਾਮਦ ਕੀਤੀ ਗਈ ਹੈ?
ਇਹ ਸਿਰਕੀ ਬਾਜ਼ਾਰ ਛੋੜਿਆ ਜੀ, ਕਾਲਿਆਂ ਵਾਲੀ ਤੋਂ ਕਹਿੰਦੇ ਆ ਰਿਹਾ ਸੀਗਾ।
ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ Bathinda Police ਵੱਲੋਂ?
ਇਹ ਤੇ ਐਫ ਆਈ ਆਰ ਦਿੱਤੀ ਜਾ ਰਹੀ ਹੈ ਅੰਡਰ এনवायरमेंटਲ ਪ੍ਰੋਟੈਕਸ਼ਨ ਐਕਟ ਤੇ ਰੈਲੇਵੈਂਟ ਸੈਕਸ਼ਨਸ ਆਫ ਬੀਐਨਐਸ।
ਇਹ Bathinda ਦਾ ਹੀ ਰਹਿਣ ਵਾਲਾ ਜੀ?
ਨਹੀਂ ਜੀ, ਇਹ Bathinda ਦਾ ਨਹੀਂ ਰਹਿਣ ਵਾਲਾ ਤੇ ਕਿੱਥੋਂ ਦਾ? ਰਾਮਾ ਮੰਡੀ ਦਾ ਰਹਿਣ ਵਾਲਾ।
ਸਰ, ਇਸ ਤਰ੍ਹਾਂ ਦੇ ਜਿਹੜੇ China Dor ਦਾ ਕੰਮ ਕਰ ਰਹੇ ਆ, ਉਹਨਾਂ ਨੂੰ ਕੀ ਵਾਰਨਿੰਗ ਦੇਣਾ ਚਾਹੁੰਦੇ ਹੋ?
ਉਹਨਾਂ ਨੂੰ ਵਾਰਨਿੰਗ ਵੀ ਹੈ ਜੀ ਤੇ ਨਸੀਹਤ ਵੀ ਹੈ ਵੀ ਇਹ ਇਕੱਲਾ এনवायरमेंਟਲ ਹੈਜ਼ਰਡ ਨਹੀਂ, ਇਹਦੇ ਨਾਲ ਲੋਕਾਂ ਦੀ, ਬੱਚਿਆਂ ਦੀ ਜਾਨ ਨੂੰ ਵੀ ਖਤਰਾ ਹੈ। ਜਿਹੜਾ ਇਹ ਰਸਤੇ 'ਚ ਟੂ ਵੀਲਰ ਸਵਾਰ ਹੈ, ਉਹਨਾਂ ਦੇ ਗਲ 'ਚ ਫਸ ਜਾਂਦੀ ਹੈ। ਇੱਕ ਖੰਨੇ ਇਨਸੀਡੈਂਟ ਹੋਇਆ ਸੀ, ਬੰਦੇ ਦੀ ਜਾਨ ਚਲੀ ਗਈ ਸੀ। ਤੇ ਇਹ ਆਪਣੀ ਨੈਤਿਕ ਜ਼ਿੰਮੇਵਾਰੀ ਬਣ ਜਾਂਦੀ ਹੈ ਵੀ ਆਪਾਂ ਵੀ ਇਸ ਚੀਜ਼ ਤੋਂ ਗੁਰੇਜ਼ ਕਰੀਏ ਤੇ ਗਾਂਹ ਅੱਗੇ ਆਪਣੇ ਬੱਚਿਆਂ ਨੂੰ ਤੇ ਦੁਕਾਨਦਾਰਾਂ ਨੂੰ ਵੀ ਦੱਸੀਏ। ਜੇ ਇਹਨੂੰ ਖਰੀਦਣਾ ਬੰਦ ਕਰ ਦਿਆਂਗੇ ਤਾਂ ਵਿਕਣੀ ਬੰਦ ਹੋ ਜਾਊਗੀ।
ਜਿਵੇਂ ਲਗਾਤਾਰ China Dor ਵੇਚ ਰਿਹਾ ਕਈ ਵਿਅਕਤੀ, ਉਹਨਾਂ ਨੂੰ ਕੀ ਸਖਤ ਵਾਰਨਿੰਗ ਦੇਣਾ ਚਾਹੁੰਦੇ ਹੋ?
ਦੇਖੋ, ਉਹਨਾਂ ਨੂੰ ਸਿੱਧੀ ਵਾਰਨਿੰਗ ਹੈ ਜੀ ਵੀ ਜੇ ਕੋਈ China Dor ਵੇਚਦਾ ਤੇ ਫੜਿਆ ਗਿਆ ਜਾਂ ਉਹਦੇ ਕਬਜ਼ੇ ਚੋਂ ਫੜੀ ਗਈ ਤਾਂ ਸਖਤ ਕਾਰਵਾਈ ਹੋਊਗੀ, ਐਫ ਆਈ ਆਰ ਉਹਤੇ ਰਜਿਸਟਰ ਹੋਊਗੀ।
ਬਿਲਕੁਲ ਜੀ ਬਿਲਕੁਲ। ਏਸੀ ਡੀਐਸਪੀ ਸਿਟੀ ਵਨ ਅੰਮ੍ਰਿਤਪਾਲ ਸਿੰਘ ਭਾਟੀ, ਜਿਨ੍ਹਾਂ ਨੇ ਕਿਹਾ ਕਿ ਇਸ ਵਿਅਕਤੀ ਤੇ Bathinda Police ਵੱਲੋਂ ਬਣਦੀ ਕਾਰਵਾਈ ਜਿਹੜੀ ਕੀਤੀ ਜਾ ਰਹੀ ਹੈ ਅਤੇ ਉਹਨਾਂ ਨੇ ਖਾਸ ਤੌਰ ਤੇ China Dor ਵੇਚਣ ਵਾਲੇ ਵਿਅਕਤੀਆਂ ਨੂੰ ਕਿਹਾ ਕਿ ਜੇ ਕੋਈ ਵੀ ਵਿਅਕਤੀ China Dor ਵੇਚਦਾ ਫੜਿਆ ਗਿਆ ਤਾਂ ਉਸ ਤੇ Bathinda Police ਵੱਲੋਂ ਕੀਤੀ ਜਾਵੇਗੀ ਸਖਤ ਤੋਂ ਸਖਤ ਕਾਰਵਾਈ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਕੀਵਾਲ, dainiksavera ਟੀਵੀ, Bathinda. China Dor ਵੇਚਣ ਵਾਲਾ ਇੱਕ ਵਿਅਕਤੀ Bathinda Police ਵੱਲੋਂ ਕਾਬੂ ਕੀਤਾ ਗਿਆ। ਇਸ ਕੇਸ ਨੂੰ ਲੈ ਕੇ ਸਾਡੇ ਨਾਲ ਗੱਲਬਾਤ ਕਰਨ ਲਈ ਡੀਐਸਪੀ ਸਿਟੀ ਵਨ ਅੰਮ੍ਰਿਤਪਾਲ ਸਿੰਘ ਭਾਟੀ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਸਰ, ਇੱਕ ਵਿਅਕਤੀ ਕਾਬੂ ਕੀਤਾ ਗਿਆ ਹੈ ਜੋ China Dor ਦੀ ਸਪਲਾਈ ਕਰਦਾ ਸੀਗਾ, ਕੀ ਹੈ ਪੂਰਾ ਮਾਮਲਾ?
ਅੱਜ ਸਾਡੇ ਪੀਸੀਆਰ ਦੇ ਮੁਲਾਜ਼ਮਾਂ ਨੇ ਇੱਕ ਬਲੈਰੋ ਪਿਕਅਪ ਇੰਟਰਸੈਪਟ ਕੀਤੀ ਸੀ, ਜਿਹਦੇ ਚੋਂ ਕਰੀਬ ਚੌਂਹਠ ਗੱਟੂ ਜਿਹੜੇ China Dor ਦੇ ਬਰਾਮਦ ਹੋਏ ਤੇ ਇੱਕ ਬੰਦਾ ਉਹਦੇ ਚੋਂ ਹੁਣ ਤੱਕ ਅਰੈਸਟ ਹੋਇਆ। ਉਹਤੇ ਐਫ ਆਈ ਆਰ ਦਿੱਤੀ ਜਾ ਰਹੀ ਹੈ ਜੀ।
ਸਰ, ਜੇ ਗੱਲ ਕਰੀਏ ਕਿੰਨੇ ਟਾਈਮ ਤੋਂ ਇਹ China Dor ਵੇਚਣ ਦਾ ਕੰਮ ਕਰ ਰਿਹਾ ਸੀ ਵਿਅਕਤੀ?
ਨਹੀਂ, ਹਜੇ ਮੁੱਢਲੀ ਤਫਤੀਸ਼ ਹੈ ਜੀ। ਹਜੇ ਉਹਨਾਂ ਨੂੰ ਮੈਂ ਵੀ ਪੁੱਛਗਿੱਛ ਕਰਨੀ ਹੈ, ਐਸਐਚਓ ਸਾਹਿਬ ਨੇ ਵੀ ਪੁੱਛਗਿੱਛ ਕਰਨੀ ਹੈ। ਉਹ ਜਿਵੇਂ ਉਹਨਾਂ ਨਾਲ ਪੁੱਛਗਿੱਛ ਕਰਾਂਗੇ, ਉਹਦਾ ਅੱਗੇ ਕਸਟਡੀ 'ਚ ਉਹਦੇ ਤੋਂ ਇੰਟਰੋਗੇਸ਼ਨ ਹੋਊਗੀ, ਜੋ ਤੱਥ ਸਾਹਮਣੇ ਆਉਂਦੇ ਤੁਹਾਨੂੰ ਦੱਸੇ ਜਾਣਗੇ।
ਸਰ, ਇਹ ਹੋਰ ਵੀ ਕੋਈ ਕੰਮਕਾਰ ਕਰਦਾ ਹੈ ਕਿ China Dor ਦਾ ਹੀ ਕੰਮ ਕਰਦਾ ਹੈ?
ਅਜੇ ਜਿਵੇਂ ਤੁਹਾਨੂੰ ਦੱਸਿਆ ਵੀ ਆਪਾਂ ਇੱਥੇ ਹੀ ਖੜੇ ਆ ਹਜੇ ਤੇ ਉਧਰੋਂ ਕਾਰਵਾਈ ਚੱਲ ਰਹੀ ਹੈ, ਉੱਥੇ ਜਾ ਕੇ ਉਹ ਸਾਰੀ ਗੱਲ ਤੁਹਾਨੂੰ ਦੱਸੀ ਜਾਊ।
Bathinda ਦੇ ਕਿਹੜੇ ਏਰੀਆ ਚੋਂ China Dor ਬਰਾਮਦ ਕੀਤੀ ਗਈ ਹੈ?
ਇਹ ਸਿਰਕੀ ਬਾਜ਼ਾਰ ਛੋੜਿਆ ਜੀ, ਕਾਲਿਆਂ ਵਾਲੀ ਤੋਂ ਕਹਿੰਦੇ ਆ ਰਿਹਾ ਸੀਗਾ।
ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ Bathinda Police ਵੱਲੋਂ?
ਇਹ ਤੇ ਐਫ ਆਈ ਆਰ ਦਿੱਤੀ ਜਾ ਰਹੀ ਹੈ ਅੰਡਰ এনवायरमेंटਲ ਪ੍ਰੋਟੈਕਸ਼ਨ ਐਕਟ ਤੇ ਰੈਲੇਵੈਂਟ ਸੈਕਸ਼ਨਸ ਆਫ ਬੀਐਨਐਸ।
ਇਹ Bathinda ਦਾ ਹੀ ਰਹਿਣ ਵਾਲਾ ਜੀ?
ਨਹੀਂ ਜੀ, ਇਹ Bathinda ਦਾ ਨਹੀਂ ਰਹਿਣ ਵਾਲਾ ਤੇ ਕਿੱਥੋਂ ਦਾ? ਰਾਮਾ ਮੰਡੀ ਦਾ ਰਹਿਣ ਵਾਲਾ।
ਸਰ, ਇਸ ਤਰ੍ਹਾਂ ਦੇ ਜਿਹੜੇ China Dor ਦਾ ਕੰਮ ਕਰ ਰਹੇ ਆ, ਉਹਨਾਂ ਨੂੰ ਕੀ ਵਾਰਨਿੰਗ ਦੇਣਾ ਚਾਹੁੰਦੇ ਹੋ?
ਉਹਨਾਂ ਨੂੰ ਵਾਰਨਿੰਗ ਵੀ ਹੈ ਜੀ ਤੇ ਨਸੀਹਤ ਵੀ ਹੈ ਵੀ ਇਹ ਇਕੱਲਾ এনवायरमेਂਟਲ ਹੈਜ਼ਰਡ ਨਹੀਂ, ਇਹਦੇ ਨਾਲ ਲੋਕਾਂ ਦੀ, ਬੱਚਿਆਂ ਦੀ ਜਾਨ ਨੂੰ ਵੀ ਖਤਰਾ ਹੈ। ਜਿਹੜਾ ਇਹ ਰਸਤੇ 'ਚ ਟੂ ਵੀਲਰ ਸਵਾਰ ਹੈ, ਉਹਨਾਂ ਦੇ ਗਲ 'ਚ ਫਸ ਜਾਂਦੀ ਹੈ। ਇੱਕ ਖੰਨੇ ਇਨਸੀਡੈਂਟ ਹੋਇਆ ਸੀ, ਬੰਦੇ ਦੀ ਜਾਨ ਚਲੀ ਗਈ ਸੀ। ਤੇ ਇਹ ਆਪਣੀ ਨੈਤਿਕ ਜ਼ਿੰਮੇਵਾਰੀ ਬਣ ਜਾਂਦੀ ਹੈ ਵੀ ਆਪਾਂ ਵੀ ਇਸ ਚੀਜ਼ ਤੋਂ ਗੁਰੇਜ਼ ਕਰੀਏ ਤੇ ਗਾਂਹ ਅੱਗੇ ਆਪਣੇ ਬੱਚਿਆਂ ਨੂੰ ਤੇ ਦੁਕਾਨਦਾਰਾਂ ਨੂੰ ਵੀ ਦੱਸੀਏ। ਜੇ ਇਹਨੂੰ ਖਰੀਦਣਾ ਬੰਦ ਕਰ ਦਿਆਂਗੇ ਤੇ ਵਿਕਣੀ ਬੰਦ ਹੋ ਜਾਊਗੀ।
ਜਿਵੇਂ ਲਗਾਤਾਰ China Dor ਵੇਚ ਰਿਹਾ ਕਈ ਵਿਅਕਤੀ, ਉਹਨਾਂ ਨੂੰ ਕੀ ਸਖਤ ਵਾਰਨਿੰਗ ਦੇਣਾ ਚਾਹੁੰਦੇ ਹੋ?
ਦੇਖੋ, ਉਹਨਾਂ ਨੂੰ ਸਿੱਧੀ ਵਾਰਨਿੰਗ ਹੈ ਜੀ ਵੀ ਜੇ ਕੋਈ China Dor ਵੇਚਦਾ ਤੇ ਫੜਿਆ ਗਿਆ ਜਾਂ ਉਹਦੇ ਕਬਜ਼ੇ ਚੋਂ ਫੜੀ ਗਈ ਤਾਂ ਸਖਤ ਕਾਰਵਾਈ ਹੋਊਗੀ, ਐਫ ਆਈ ਆਰ ਉੱਤੇ ਰਜਿਸਟਰ ਹੋਊਗੀ।
ਬਿਲਕੁਲ ਜੀ ਬਿਲਕੁਲ, ਏਸੀ ਡੀਐਸਪੀ ਸਿਟੀ ਵਨ ਅੰਮ੍ਰਿਤਪਾਲ ਸਿੰਘ ਭਾਟੀ, ਜਿਨ੍ਹਾਂ ਨੇ ਕਿਹਾ ਕਿ ਇਸ ਵਿਅਕਤੀ ਤੇ Bathinda Police ਵੱਲੋਂ ਬਣਦੀ ਕਾਰਵਾਈ ਜਿਹੜੀ ਕੀਤੀ ਜਾ ਰਹੀ ਹੈ ਅਤੇ ਉਹਨਾਂ ਨੇ ਖਾਸ ਤੌਰ ਤੇ China Dor ਵੇਚਣ ਵਾਲੇ ਵਿਅਕਤੀਆਂ ਨੂੰ ਕਿਹਾ ਕਿ ਜੇ ਕੋਈ ਵੀ ਵਿਅਕਤੀ China Dor ਵੇਚਦਾ ਫੜਿਆ ਗਿਆ ਤਾਂ ਉਸ ਤੇ Bathinda Police ਵੱਲੋਂ ਕੀਤੀ ਜਾਵੇਗੀ ਸਖਤ ਤੋਂ ਸਖਤ ਕਾਰਵਾਈ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਕੀਵਾਲ, dainiksavera ਟੀਵੀ, Bathinda.